ਯਾਤਰਾ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਨੰਦੇੜ। ਮੱਲਪੁਰ ਅੜਕਾਂ ਪਿੰਡ ਤੋਂ ਬਹੁਤ ਵੱਡੇ ਉਪਰਾਲਿਆਂ ਦੇ ਨਾਲ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਯਾਤਰਾ ਦੇ ਵਾਸਤੇ ਟਰਾਲੀ ਤੇ ਟਰੈਕਟਰ ਰਵਾਨਗੀ ਤੋਂ ਪਹਿਲਾਂ ਗੁਰੂ ਸਾਹਿਬਾਨ ਦਾ ਓਟ ਆਸਰਾ ਲੈਣ ਦੇ ਲਈ ਵਿਸ਼ੇਸ਼ ਤੌਰ ਤੇ ਅਰਦਾਸ ਕਰਨ ਦੇ ਲਈ ਗੁਰਦੁਆਰਾ ਮੱਲਪੁਰ ਅੜਕਾਂ ਪਹੁੰਚੇ ਨੇ। ਸੰਗਤਾਂ ਦੇ ਅੰਦਰ ਬੜਾ ਉਤਸ਼ਾਹ ਤੇ ਬੜੀ ਸ਼ਰਧਾ ਨਜ਼ਰ ਆਉਂਦੀ ਹੈ ਕਿ ਟਰਾਲੀ ਨੂੰ ਬਾਖੂਬੀ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ। ਮੱਛਰ ਤੋਂ ਬਚਣ ਦੇ ਲਈ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਦੋਨੋਂ ਸਾਈਡ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਫਲੈਕਸ ਵਗੈਰਾ ਲਗਾ ਕੇ ਲਿਖਿਆ ਹੋਇਆ, ਯਾਤਰਾ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਨੰਦੇੜ। ਬਕਾਇਦਾ ਅੱਗ ਨੂੰ ਬੁਝਾਉਣ ਵਾਸਤੇ ਯੰਤਰ ਵੀ ਟੰਗੇ ਹੋਏ ਆ। ਬਹੁਤ ਹੀ ਵਧੀਆ ਲਿਖਿਆ, ਕਬੱਡੀ ਖੇਡ ਨਜ਼ਾਰੇ, ਕਿਸਾਨ, ਮੱਕੀ ਦੀ ਰੋਟੀ, ਬੇਬੇ ਬਾਪੂ। ਸ਼ੌਂਕ ਹੈ ਟਰਾਲੀ ਨੂੰ ਬਣਾਉਣ ਦੇ। ਸੰਗਤਾਂ ਦੇ ਵਾਸਤੇ ਹਰ ਸੁਵਿਧਾ ਬਣਾਈ ਗਈ ਹੈ। ਬਕਾਇਦਾ ਲਾਈਟ ਦਾ ਵੀ ਪ੍ਰਬੰਧ ਹੈ। ਮੋਬਾਇਲ ਨੂੰ ਚਾਰਜ ਕਰਨ ਦੇ ਲਈ ਵੀ ਪ੍ਰਬੰਧ ਕੀਤੇ ਗਏ ਨੇ। ਖਾਣ ਪੀਣ ਦੀਆਂ ਵਸਤੂਆਂ ਸੰਗਤਾਂ ਦੇ ਵਾਸਤੇ ਵੀ ਤਿਆਰ ਹੈ। ਰੈਸਟ ਕਰਨ ਵਾਸਤੇ ਬਕਾਇਦਾ ਕਰਟਨ ਲੱਗੇ ਨੇ। ਭਗਤ ਸਿੰਘ ਜੀ ਦੀ ਬਹੁਤ ਹੀ ਵਧੀਆ ਫੋਟੋ, ਮੇਰੀ ਕੌਮ ਦੇ ਹੀਰੇ ਵਿਸ਼ੇਸ਼ ਤੌਰ ਤੇ ਲਿਖਿਆ ਹੋਇਆ। ਟਰਾਲੀ ਨੂੰ ਬਣਾਉਣ ਦੇ ਮਾਮਲੇ ਦੇ ਵਿੱਚ ਬਿਲਗਾ ਪਹਿਲੇ ਦਿਨ ਤੋਂ ਹੀ ਬਹੁਤ ਅੱਗੇ ਰਿਹਾ। ਬਿਲਗੇ ਦੀਆਂ ਟਰਾਲੀਆਂ ਬੜੀ ਦੂਰ ਦੂਰ ਤੱਕ ਜਾਂਦੀਆਂ ਨੇ। ਪਰਮ ਸਤਿਕਾਰਯੋਗ DESH SEWAK ਦਿਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR, NAWANSHAHR ਬਲਾਕ ਦੀ ਜੇ ਗੱਲ ਕੀਤੀ ਜਾਵੇ, NAWANSHAHR ਬਲਾਕ ਦੇ ਵਿੱਚੋਂ ਜਾਣਿਆ ਪਹਿਚਾਣਿਆ ਪਿੰਡ ਮੱਲਪੁਰ ਅੜਕਾਂ, ਮੱਲਪੁਰ ਅੜਕ ਨੇ ਪਹਿਲੇ ਦਿਨ ਤੋਂ ਹੀ ਬਹੁਤ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ। ਜੇ ਕਰੋਨਾ ਦੀ ਗੱਲ ਹੋਵੇ ਤਾਂ ਵੀ ਬਹੁਤ ਵੱਡੇ ਲੰਗਰ ਲਗਾ ਕੇ ਦਿਖਾਲੇ ਆ। ਜੇ ਕਿਸਾਨ ਧਰਨਿਆਂ ਦੀ ਗੱਲ ਦਿੱਲੀ ਦੇ ਵਿੱਚ ਹੋਵੇ ਤੇ ਬਹੁਤ ਵੱਡੇ ਰਸ ਦੇ ਲੰਗਰ, ਟਿੱਕੀਆਂ ਦੇ ਲੰਗਰ, ਵੱਡੇ ਲੰਗਰ ਜਿਹੜੇ ਹੈਗੇ ਆ ਉਹ ਲਗਾ ਕੇ ਦਿਖਾ ਲਿਆ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਚਾਰ ਦਿਨ ਨਹੀਂ, ਮਹੀਨਿਆਂ ਭਰ ਵੀ ਮੱਲਪੁਰ ਅੜਕਾਂ ਨੇ ਪਹਿਲੇ ਦਿਨ ਤੋਂ ਹੀ ਲੰਗਰ ਲਗਾ ਕੇ ਦਿਖਾ ਲਏ ਹੈ। NRI ਵੀਰੇ ਵਿਦੇਸ਼ਾਂ ਦੇ ਵਿੱਚ ਹਮੇਸ਼ਾ ਹੀ ਆਪਣੇ ਪਿੰਡ ਦੀ ਤਾਂਘ ਨੂੰ ਤੜਫਦੇ ਰਹਿੰਦੇ ਨੇ। ਬਹੁਤ ਵੱਡਾ ਸਹਿਯੋਗ ਜਿੱਥੇ ਨਗਰ ਨਿਵਾਸੀਆਂ ਦਾ, ਉੱਥੇ NRI ਭਰਾਵਾਂ ਦਾ ਵੀ ਮੱਲਪੁਰ ਅੜਕਾਂ ਦੇ ਵਿੱਚੋਂ ਦੇਖਣ ਤੋਂ ਪਹਿਲੇ ਦਿਨ ਤੋਂ ਹੀ ਮਿਲਦਾ। ਮੱਲਪੁਰ ਅੜਕਾਂ ਦੇ ਵਿੱਚ ਉਹ ਸੂਰਮਿਆਂ ਨੇ ਜਨਮ ਲਿਆ, ਕਬੱਡੀ ਨੂੰ ਉੱਪਰ ਲੈ ਕੇ ਜਾਣ ਦੇ ਲਈ ਵੱਡੀਆਂ ਮੱਲਾਂ ਮਾਰ ਕੇ ਦਿਖਾਈਆਂ। ਮੇਨ ਹਾਈਵੇ ਰੋਡ ਦੇ ਉੱਪਰ ਵਸਿਆ ਮੱਲਪੁਰ ਅੜਕਾਂ। ਮੱਲਪੁਰ ਅੜਕ ਪਿੰਡ ਦੇ ਵਿੱਚ ਅੱਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੁਰੂ ਧਾਮਾਂ ਦੇ ਦਰਸ਼ਨ ਕਰਨ ਦੇ ਲਈ ਅੱਜ ਇਹ ਸੱਜਣ ਸਾਡੇ ਪਿਆਰੇ ਗੁਰਸਿੱਖ ਸ਼ਰਧਾਲੂ ਵਿਸ਼ੇਸ਼ ਤੌਰ ਤੇ ਯਾਤਰਾ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਨੂੰ ਚਾਲੇ ਪਾ ਰਹੇ ਨੇ। ਬਹੁਤ ਉਤਸ਼ਾਹ ਆ, ਗੁਰੂ ਘਰ ਦੇ ਵਿੱਚ ਅਰਦਾਸ ਹੋਣ ਉਪਰੰਤ ਜਿਹੜੇ ਹੈਗੇ ਆ ਉਹ ਚਾਲੇ ਪਾਣਗੇ। DESH SEWAK ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਕਿੰਨੀ ਵਾਰ ਇਹ ਯਾਤਰਾ ਲੈ ਕੇ ਚੱਲੇ ਹੋ?
ਇਹ ਤਾਂ ਪਹਿਲੀ ਵਾਰ ਚੱਲੇ ਹੁਣ।
ਤੁਹਾਡੀ ਕਿੰਨੀ ਯਾਤਰਾ ਜੀ?
ਮੇਰੀ ਪੰਜਵੀਂ ਆ, ਚਾਰ ਵਾਰੀ ਪਹਿਲਾਂ ਜਾ ਚੁੱਕਾ।
ਪੰਜਵੀਂ ਯਾਤਰਾ ਜੀ। ਜੀ ਜੀ। ਕਿਸ ਤਰ੍ਹਾਂ ਲੱਗਦਾ ਕਿ ਅੱਜ ਪਿੰਡੋਂ ਟਰਾਲੀ ਜਾਣੀ ਹੈਗੀ ਹੈ, ਕਿਉਂਕਿ ਕੀਰਤਨ ਕਰਦੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਤੇ ਸਾਰੇ ਆਪਣੇ ਸਾਥੀ ਜਿਹੜੇ ਪਿੰਡ ਦੇ ਹੈਗੇ ਹੈ, ਸ਼ਰਧਾਲੂ ਪਿੰਡ ਦੇ ਹੈਗੇ, ਉਹਨਾਂ ਦੇ ਨਾਲ ਜਾਣਾ ਤੇ ਜੀਵਨ ਦੇ ਵਿੱਚ ਦੇਖਿਆ ਜਾਵੇ ਤੇ ਬਹੁਤ ਵੱਡੀ ਪਹਿਲ ਕਦਮੀ ਵੀ ਹੈ, ਕਿਉਂਕਿ ਧਰਮ ਦੇ ਵੱਲ ਜਾਣਾ, ਆਪਣਾ ਜੀਵਨ ਧਰਮ ਦੇ ਲੇਖੇ ਲਾਣਾ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ
ਬਹੁਤ ਵਧੀਆ ਲੱਗਦਾ। ਹਾਂਜੀ ਹਾਂਜੀ। ਹਾਂਜੀ, ਬਹੁਤ ਵਧੀਆ। ਹਾਂਜੀ, ਹਾਂ, ਲਾਉਣਾ ਚਾਹੀਦਾ। ਬਹੁਤ ਵਧੀਆ ਦੇਖਦੇ ਸਰੀਰ ਨੂੰ, ਧਰਮ ਦੇ ਲੇਖੇ ਲਾਉਣਾ ਚਾਹੀਦਾ।
ਜੀ? ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨੌਜਵਾਨ ਹੈ?
ਸਭ ਨੂੰ ਜਾਣਾ ਚਾਹੀਦਾ, ਨੌਜਵਾਨਾਂ ਨੂੰ ਵੀ, ਤਾਂ ਹੀ ਪਤਾ ਲੱਗੂ ਸਭ ਕੁਛ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ। ਚਰਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੱਲਪੁਰ ਅੜਕਾਂ ਤੋਂ ਟਰਾਲੀ ਯਾਤਰਾ ਦੇ ਵਾਸਤੇ ਤਿਆਰ ਹੋ ਰਹੀ ਹੈ। ਪਿੰਡ ਮੱਲਪੁਰ ਅੜਕਾਂ ਦੀ ਜੇ ਮੈਂ ਗੱਲ ਕਰਾਂ, ਬਹੁਤ ਵੱਡੀਆਂ ਪਹਿਲੀਆਂ ਵੀ ਇਸੇ ਹੀ ਤਰ੍ਹਾਂ ਮੈਨੂੰ ਯਾਦ ਹੈ ਕਿ ਜਦੋਂ ਕਿਸਾਨੀ ਦਿੱਲੀ ਦੇ ਵਿੱਚ ਧਰਨੇ ਲੱਗੇ ਹੈ, ਬਹੁਤ ਵੱਡੀਆਂ ਰਸਤਾਂ ਜਿਹੜੀਆਂ ਹੈਗੀਆਂ ਟਰਾਲੀਆਂ ਦੇ ਭਰ ਭਰ ਕੇ ਵੱਡੇ ਲੰਗਰ ਲਗਾਏ ਹੈ। ਅੱਜ ਦੀ ਜਿਹੜੀ ਯਾਤਰਾ ਹੈ ਉਹਨੂੰ ਕਿਸ ਤਰ੍ਹਾਂ ਵੇਖਦੇ ਹੋ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ?
ਸਾਡੇ ਇਸ ਨਗਰ ਦੇ ਸਰਪੰਚ
ਜੀ
ਅਤੇ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਸਰਦਾਰ ਦਲਾਵਰ ਸਿੰਘ ਜੜਕ ਇੱਕ ਬਹੁਤ ਹੀ ਉੱਦਮੀ ਵਿਅਕਤੀ ਹਨ।
ਜੀ
ਕਿਤੇ ਵੀ ਲੰਗਰ ਹੋਵੇ, ਸ਼੍ਰੀ ਅਨੰਦਪੁਰ ਸਾਹਿਬ ਹੋਵੇ, ਹੜ੍ਹਾਂ 'ਚ ਹੋਵੇ, ਕਿਤੇ ਵੀ ਪਹਿਲ ਦੇ ਆਧਾਰ 'ਤੇ ਮੂਹਰੇ ਹੋ ਕੇ ਸਾਰਾ ਕੰਮ ਕਰਦੇ ਆ।
ਜੀ। ਜੀ। ਜੀ।
ਸੋ ਅੱਜ ਮੈਂ ਪਹਿਲੀ ਵਾਰੀ ਇਸ ਯਾਤਰਾ ਵਿੱਚ ਜਾ ਰਿਹਾ ਹੈਗਾ ਆ।
ਜੀ। ਜੀ।
ਸੋ ਇਹ ਬਹੁਤ ਵੱਡਾ ਉਪਰਾਲਾ ਹੈ। ਸੋ ਇਸ ਤੋਂ ਸਾਧ ਸੰਗਤ ਜੀ, ਨੌਜਵਾਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ।
ਜੀ।
ਜੋ ਦਸਾਂ ਗੁਰੂਆਂ ਦੇ ਹੈਗੇ ਸਥਾਨ ਹੈਗੇ ਆ, ਉਹ ਸਾਰੇ ਦੇਖਣੇ ਚਾਹੀਦੇ ਆ, ਤਾਂ ਕਿ ਆਮ ਪਬਲਿਕ ਲੋਕਾਂ ਨੂੰ ਜਿਹੜਾ ਪਤਾ ਲੱਗ ਸਕੇ।
ਜੀ। ਮੈਨੂੰ ਯਾਦ ਹੈ ਕਿ ਇੱਕ ਸਮਾਂ ਹੋਇਆ ਕਰਦਾ ਸੀਗਾ, ਇੱਕ ਪੁਰਾਣਾ ਦੌਰ ਸੀਗਾ ਕਿ ਜਦੋਂ ਇਸੇ ਤਰ੍ਹਾਂ ਯਾਤਰਾ 'ਤੇ ਜਾਣਾ, ਨੌਜਵਾਨ ਪੀੜ੍ਹੀ ਦਾ ਥੋੜ੍ਹਾ ਜਿਹਾ ਕਰੇਜ਼ ਘਟਦਾ ਜਾ ਰਿਹਾ ਸੀਗਾ। ਅੱਜ ਇਹ ਪਿੰਡ ਮੱਲਪੁਰ ਅੜਕਾਂ ਤੋਂ ਬਹੁਤ ਵੱਡੀ ਪਹਿਲ ਕਦਮੀ ਵੀ ਹੈ ਦੇਖਿਆ ਜਾਵੇ, ਇੱਕ ਰੀਤ ਵੀ ਬਣਦੀ ਹੈ ਕਿ ਗੁਰਧਾਮਾਂ ਨੂੰ ਇਸੇ ਹੀ ਤਰ੍ਹਾਂ ਨਗਰ ਤੋਂ ਜੈਕੋਸ਼ ਜੈਕਾਰਿਆਂ ਦੇ ਨਾਲ ਚਾਲੇ ਪਾਉਣੇ, ਇਹ ਵਧੀਆ ਮੈਸੇਜ ਵੀ ਲੱਗਦਾ।
ਸਰ, ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਆ।
ਜੀ।
ਇਹ ਬਹੁਤ ਵੱਡਾ ਉਪਰਾਲਾ ਹੈ। ਟਰਾਲੀ ਜਾਣਾ ਕੋਈ ਸੌਖੀ ਗੱਲ ਨਹੀਂ ਹੈਗੀ।
ਜੀ।
ਸੋ ਵੱਡਾ ਦਿਲ ਚਾਹੀਦਾ, ਸੋ ਵੱਡਾ ਜਿਗਰਾ ਚਾਹੀਦਾ।
ਜੀ। ਜੀ।
ਸੋ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਸ਼ੀਰਵਾਦ ਸਦਕੇ ਹੀ ਅਸੀਂ ਉੱਥੇ ਪਹੁੰਚ ਰਹੇ ਹਾਂ।
ਜੀ। ਜੀ।
ਸੋ ਸਾਡੀ ਇਹ ਪਹਿਲੀ ਯਾਤਰਾ ਹੈਗੀ ਆ।
ਜੀ।
ਸੋ ਟਰਾਲੀ ਸਾਡੇ ਨਗਰ ਤੋਂ ਪਹਿਲੀ ਯਾਤਰਾ ਹੈਗੀ ਆ।
ਜੀ।
ਸੋ ਬੜੇ ਜੈਕਾਰਿਆਂ ਦੇ ਨਾਲ, ਸੋ ਵੱਡਾ ਸਹਿਯੋਗ ਸੰਗਤ ਦਾ, ਸੋ ਨਗਰ ਨਿਵਾਸੀਆਂ ਦਾ, ਸੋ ਸਾਰੇ ਰਲ ਮਿਲ ਕੇ ਅਸੀਂ ਅੱਜ ਯਾਤਰਾ 'ਤੇ ਜਾ ਰਹੇ ਹਾਂ।
ਜੀ। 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 ਇਹ ਸਨ ਸਾਡੇ ਵਿੱਚ ਚਰਨਜੀਤ ਜੀ। ਗੱਲ ਕਰਾਂਗੇ ਬਾਬਾ ਜੀ ਦੇ ਨਾਲ। ਬਾਬਾ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਅੱਜ ਮੱਲਪੁਰ ਅੜਕਾਂ ਤੋਂ ਚਾਲੇ ਪਾ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕਿੰਨੀ ਕੁ ਖੁਸ਼ੀ ਹੈ ਕਿ?
ਸਾਡੇ ਨਗਰ ਤੇ ਕਲਗੀਧਰ ਪਾਤਸ਼ਾਹ ਦੀ ਬਹੁਤ ਕਿਰਪਾ ਹੋਈ ਹੈ।
ਜੀ। ਜੀ।
ਨਗਰ ਦੇ ਵਿੱਚੋਂ ਸੰਗਤਾਂ ਰਲ ਮਿਲ ਕੇ ਟਰਾਲੀ ਟਰੈਕਟਰ ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਜਾ ਰਹੀਆਂ ਹਨ।
ਜੀ।
ਸਤਿਗੁਰੂ ਨੇ ਸਾਡੇ ਤੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ।
ਜੀ।
ਸਾਡੇ ਵੱਡੇ ਭਾਗ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਹਨ।
ਜੀ।
ਸੋ ਸਮੂਹ ਨਗਰ ਨਿਵਾਸੀਆਂ ਵੱਲੋਂ ਸਤਿਗੁਰਾਂ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਇਹ ਜਿਹੜੀ ਯਾਤਰਾ ਬਖਸ਼ਿਸ਼ ਕੀਤੀ ਹੈ।
ਜੀ। ਜੀ। ਬਾਬਾ ਜੀ, ਅੱਗੇ ਵੀ ਇੱਕ ਯਾਤਰਾ ਦੇ ਵਿੱਚ ਆਪਾਂ ਮਿਲੇ ਸੀ, ਉਹ ਯਾਤਰਾ ਇੱਕ ਕਿਸਾਨਾਂ ਦੀ ਸੀਗੀ। ਕਿਸਾਨਾਂ ਦੇ ਲਈ ਵੀ ਇੱਕ ਤੁਹਾਡੀ ਇੰਟਰਵਿਊ ਇਸੇ ਤਰ੍ਹਾਂ ਕੀਤੀ ਸੀ। ਇਹ ਦਿੱਲੀ ਦੇ ਵਿੱਚ ਵੱਡੇ ਧਰਨੇ ਹੋਏ ਸੀਗੇ।
ਹਾਂਜੀ,
ਪਿੰਡ ਮੱਲਪੁਰ ਅੜਕਾਂ ਤੋਂ ਪਹਿਲੇ ਦਿਨ ਤੋਂ ਇਸੇ ਤਰ੍ਹਾਂ ਵੱਡੀਆਂ ਰਸਦਾਂ ਦਿੱਲੀ ਨੂੰ ਜਾਂਦੀਆਂ ਰਹੀਆਂ। ਇਹ ਪਿੰਡ ਦੇ ਵਿੱਚ ਸਹਿਯੋਗ ਦੇਣ ਵਾਲੇ ਸਹਿਯੋਗੀ ਇੰਨੇ ਆ ਕਿ ਆਪਸੀ ਪਿਆਰ ਹੀ ਇੰਨਾ ਆ?
ਸਾਡੇ ਨਗਰ ਦੇ NRI ਵੀਰਾਂ ਵੱਲੋਂ 4-5 ਵਾਰੀ ਅਸੀਂ 8-8, 10-10 ਦਿਨ ਜਾ ਕੇ ਗੁਰੂ ਕੇ ਲੰਗਰ, ਜੂਸ ਦਾ ਲੰਗਰ, ਟਿੱਕੀਆਂ ਦਾ ਲੰਗਰ, ਬਿਰਿਆਨੀ ਦਾ ਲੰਗਰ, ਪਕੌੜਿਆਂ ਦਾ ਲੰਗਰ, ਇਹ ਸਾਰਾ ਸਾਡਾ ਨਗਰ ਰਲ ਮਿਲ ਕੇ ਸੇਵਾ ਕਰਦੇ।
ਜੀ। ਜੀ। ਜੀ।
ਬਹੁਤ ਸੂਝਵਾਨ ਲੋਕ ਸਾਰੇ ਨਗਰ ਦੇ। ਸੋ ਇਹ ਰਲ ਮਿਲ ਕੇ ਗੁਰੂ ਦੀ ਕਿਰਪਾ ਦੇ ਨਾਲ ਜੋ ਉੱਥੇ ਕਿਸਾਨ ਮੋਰਚਾ ਲੱਗਾ ਸੀ, ਉਹਦੇ ਵਿੱਚ ਵੀ ਸੰਗਤਾਂ ਨੇ ਵੱਡਾ ਸਹਿਯੋਗ ਦਿੱਤਾ।
ਜੀ।
ਘੱਟ ਤੋਂ ਘੱਟ ਸਾਡੇ ਪਿੰਡ ਤੋਂ ਅਸੀਂ 10 ਲੱਖ ਦੀ ਸੇਵਾ ਕੀਤੀ ਗੁਰੂ ਕੇ ਲੰਗਰਾਂ ਦੀ।
ਜੀ, ਵਾਹਿਗੁਰੂ ਜੀ। ਜੀ, ਬਹੁਤ ਬਹੁਤ ਵਧੀਆ ਗੱਲ ਹੈ ਤੇ ਬੜਾ ਵੱਡਾ ਉਪਰਾਲਾ ਹੈਗਾ ਆ।
ਤੇ ਪਹਿਲਾਂ ਟਰਾਲੀ ਦੇ ਵਿੱਚ ਗਏ ਹੋ ਜੀ ਇਸੇ ਤਰ੍ਹਾਂ ਕਦੇ?
ਨਹੀਂ, ਪਹਿਲੀ ਵਾਰ ਗਏ, ਟ੍ਰੇਨ 'ਚ ਗਏ ਹਾਂ।
ਅੱਛਾ, ਪਹਿਲਾਂ ਟ੍ਰੇਨ 'ਚ। ਸਹੀ ਹੈ ਜੀ ਕਿ ਇੱਥੋਂ ਆਪਣੇ ਫਗਵਾੜੇ ਤੋਂ ਹੀ ਸੱਚਖੰਡ ਟ੍ਰੇਨ ਜਾਂਦੀ ਹੈ ਤੇ ਅੱਜ ਟਰਾਲੀ ਪਿੰਡੋਂ ਜਾਣੀ ਹੈ ਤੇ ਬਹੁਤ ਵਧੀਆ ਲੱਗਦਾ ਹੋਵੇਗਾ ਕਿਉਂਕਿ ਆਪਣਾ ਸਾਧਨ ਹੈ, ਆਪਣਾ ਸੰਦ ਹੈਗਾ ਜੀ।
ਟ੍ਰੇਨ 'ਚ ਗਏ, ਸੱਚਖੰਡ ਟ੍ਰੇਨ 'ਚ ਗਏ ਹਾਂ। ਟਰਾਲੀ 'ਚ ਬਹੁਤ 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 ਵਧੀਆ ਲੱਗਦਾ।
ਜੀ
ਸਾਡੇ ਸਰਪੰਚ ਸਾਹਿਬ ਦਾ ਇਹ ਸੀਗਾ ਮਨ 'ਚ ਗੱਲ ਸੀ, ਸਾਨੂੰ 8-10 ਬੰਦੇ ਨੂੰ ਇੱਕ ਸਾਲ ਤੋਂ ਤਿਆਰ ਕਰਦਾ ਸੀਗਾ।
ਜੀ, ਵਾਹ ਜੀ ਵਾਹ।
ਚਲੋ ਇੱਕ ਦੋ ਕੁ ਬੰਦੇ ਢਿੱਲੇ ਹੋ ਗਏ ਆ, ਬਾਕੀ ਅਸੀਂ ਕਿਹਾ ਵੀ ਜੋ ਮਰਜ਼ੀ ਢਿੱਲੇ ਤਾਂ ਅਸੀਂ ਵੀ ਗੋਡੇ ਦਰਦ ਬਹੁਤ ਕਰਦੇ, ਲੱਕ ਦਰਦ ਕਰਦਾ, ਅਤੇ ਸੱਚਖੰਡ ਵਾਸੀ ਸਾਨੂੰ ਆਪ ਸੱਦਦਾ ਵੀ ਆਓ, ਟਰਾਲੀ ਚੜ੍ਹ ਕੇ ਆਓ।
ਜੀ ਜੀ ਜੀ, ਬਿਲਕੁਲ ਬਿਲਕੁਲ, ਕਿਉਂਕਿ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਕਰਨੇ ਤੇ ਕਿੰਨੇ ਉੱਥੇ ਗੁਰੂ ਘਰ ਹੈਗੇ ਆ ਤੇ ਨਾਮਦੇਵ ਜੀ ਦਾ ਗੁਰਦੁਆਰਾ, ਅਨੇਕਾਂ ਹੀ ਉੱਥੇ ਬਹੁਤ ਗੁਰਦੁਆਰੇ ਆ ਕਾਫੀ।
ਬਹੁਤ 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 ਮਨ ਲੱਗਦਾ, ਮਨ ਲੱਗਦਾ। ਹਾਂਜੀ ਹਾਂਜੀ।
ਬਿਲਕੁਲ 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 ਜੀ ਜੀ, ਬਹੁਤ ਹੀ ਵਧੀਆ। ਤੇ ਸਰਪੰਚ ਸਾਹਿਬ, ਟਰਾਲੀ ਬੜੇ ਪਿਆਰ ਨਾਲ ਤਿਆਰ ਕਰਾਈ ਹੈ, ਇਹ ਬਿਲਗੇ ਦੀ ਬਣੀ ਹੋਈ ਟਰਾਲੀ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਰੁਪਈਆ ਲੱਗ ਜਾਂਦਾ
ਬਹੁਤ ਲੱਗ ਗਿਆ, 6.5 ਲੱਖ ਲੱਗ ਗਿਆ ਸੀ ਟਰੈਲੀ 'ਤੇ।
ਜੀ ਇਕੱਲੀ ਟਰਾਲੀ ਦੀ ਜੇ ਗੱਲ?
ਹਾਂਜੀ
ਜੀ ਜੀ, ਕਿਉਂਕਿ ਮੈਂ ਵੇਖਿਆ ਵੀ ਹਰ ਸੁਵਿਧਾ ਵੀ ਇਹਦੇ ਅੰਦਰ ਰੱਖੀ ਹੈ, ਇਹ ਅੱਗ ਬੁਝਾਊ ਯੰਤਰ ਵੀ ਰੱਖੀ ਹੈਗੀ ਆ, ਬਕਾਇਦਾ ਵੇਲਚੇ ਵੀ ਹੈ, ਪੂਰੀ ਸਹੂਲਤ ਹੈ, ਲਾਈਟ ਦਾ ਵੀ ਪ੍ਰਬੰਧ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੂਰੀ ਸਹੂਲਤ ਹੈ ਜੀ ਵਿੱਚ ਸਾਰੀਆਂ, ਸੌਣ ਨੂੰ ਵੀ, ਰਹਿਣ, ਲਾਈਟ ਦਾ ਵੀ ਪ੍ਰਬੰਧ ਹੈ। ਹਾਂਜੀ
ਕਿਉਂਕਿ ਮਨ ਖੁਸ਼ ਵੀ ਹੁੰਦਾ ਕਿਤੇ ਨਾ ਕਿਤੇ ਵੀ ਆਪਣਾ ਇੱਕ ਵਧੀਆ ਪਿਆਰ ਨਾਲ ਬਣਾਈ ਹੋਈ ਚੀਜ਼ ਜਿਹੜੀ ਹੈਗੀ ਆ ਤੇ ਉਹਨੂੰ ਦੂਰ ਲੈ ਕੇ ਜਾਣਾ, ਤੇ ਬੜਾ ਭਰੋਸਾ ਵੀ ਰਹਿੰਦਾ ਹੈਗਾ ਆ ਵੀ ਪੈਸੇ ਜੇ ਲੱਗੇ ਆ।
ਹਾਂਜੀ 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 ਹਾਂਜੀ। ਉਹ
ਤੇ ਬਿਲਗਾ ਮਸ਼ਹੂਰ ਬੜਾ ਜੀ ਇਸ ਕੰਮ ਦੇ ਅੰਦਰ
ਬਹੁਤ ਮਸ਼ਹੂਰ ਹੈ, ਟਰੈਲੀਆਂ ਬਹੁਤ ਮਸ਼ਹੂਰ ਹੈ ਜੀ ਇਹਦੀਆਂ।
ਜੀ।
ਸਾਡੇ ਬਹੁਤ ਚਿੱਤ ਚਾਹਵਾਨ ਸੀ ਵੀ ਹਜ਼ੂਰ ਸਾਹਿਬ ਜਾਣਾ ਟਰੈਲੀ ਲੈ ਕੇ ਜੀ।
ਵਾਹ ਜੀ ਵਾਹ, ਇੱਛਾ ਸੀਗੀ
ਹਾਂਜੀ, ਇੱਛਾ ਸੀ ਹਾਂਜੀ, ਚਲੋ ਪਰਮਾਤਮਾ ਪੂਰੀ ਕਰੇ ਜੀ।
ਜੀ ਜੀ। ਇਹ ਸਾਡੇ ਵਿੱਚ ਦਿਲਾਵਰ ਬਹੁਤ ਹੀ ਵਧੀਆ ਤੇ ਵੱਡੇ ਵੱਡੇ ਵਰਕਰ ਨੇ। ਜੇ ਗੱਲ ਸਮਾਜ ਸੇਵਾ ਦੀ ਕਰਾਂ, ਵੱਡੇ ਸਮਾਜ ਸੇਵੀ ਨੇ। ਇਹਨਾਂ ਦੀ ਧਰਮ ਪਤਨੀ ਬੀਬਾ ਕਮਲਜੀਤ ਕੌਰ ਜੀ ਪਿੰਡ ਦੇ ਸਰਪੰਚ ਸਾਹਿਬਾਨ ਨੇ ਵੱਡੀਆਂ ਸੇਵਾਵਾਂ ਨਿਭਾਈਆਂ। ਕਹਿੰਦੇ ਕਿ ਮਨ ਦੇ ਅੰਦਰ ਇੱਛਾ ਹੁੰਦੀ ਹੈ, ਧੰਨ ਹੈ ਉਹ ਲੋਹਾ ਵੀ ਧੰਨ ਹੈ ਕਿ ਜਿਹੜਾ ਲੋਹਾ ਤੁਹਾਨੂੰ ਯਾਤਰਾ ਕਰਵਾ ਦਿੰਦਾ ਹੈ। ਤਾਂ ਲੋਹਾ ਹੀ ਹੈ, ਟਰਾਲੀ ਨੂੰ ਲੱਗਿਆ ਤਾਂ ਲੋਹਾ ਹੀ ਆ, ਪਰ ਇਹ ਲੋਹਾ ਵੀ ਮਹਾਨ ਹੈ। ਲੋਹੇ ਲੋਹੇ ਦੇ ਵਿੱਚ ਫਰਕ ਹੁੰਦਾ। ਇੱਥੋਂ ਪਿਆਰੇ ਸਾਥੀਓ ਚੀਜ਼ਾਂ ਦਾ ਪਤਾ ਲੱਗਦਾ ਕਿ ਧੰਨ ਹੈ ਉਹ ਲੋਹਾ ਜਿਹੜਾ ਇੱਕ ਧਾਰਮਿਕ ਸਥਾਨ ਗੁਰੂ ਘਰ ਹਜੂਰ ਸਾਹਿਬ ਨੰਦੇੜ ਸਾਹਿਬ ਜੀ ਦੀ ਯਾਤਰਾ ਕਰਵਾਉਂਦਾ। ਬਹੁਤ ਵੱਡੀਆਂ ਇੱਛਾਵਾਂ ਤੇ ਇੱਛਾ ਮਨ ਦੇ ਅੰਦਰ ਹੁੰਦੀਆਂ ਕਿ ਜੀਵਨ ਨੂੰ ਜੇ ਸਫਲ ਬਣਾਉਣਾ ਆ, ਜੀਵਨ ਦਾ ਜਿਹੜਾ ਮਨੋਰਥ ਹੈ ਉਸ ਨੂੰ ਚੰਗੇ ਪਾਸੇ ਦੇ ਵੱਲ ਲੈ ਕੇ ਜਾਣਾ, ਜੀਵਨ ਦੀ ਜਿਹੜੀ ਯਾਤਰਾ ਹੈਗੀ ਆ ਉਹਨੂੰ ਆਰੰਭ ਕਰੀਏ। ਧੰਨ ਧੰਨ ਦੇ ਯੋਗ ਨੇ ਪਿੰਡ ਮੱਲਪੁਰ ਅੜਕਾਂ ਦੇ, ਪਹਿਲੇ ਦਿਨ ਤੋਂ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ। ਮੈਨੂੰ ਤਾਂ ਇੱਥੋਂ ਤੱਕ ਹੀ ਪਤਾ ਕਿ ਰੋਡ ਦੇ ਉੱਪਰ ਕਿਸੇ ਵੀ ਜਾਂਦੇ ਰਾਹਗੀਰ ਨੂੰ ਜੇ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਪੈ ਜਾਂਦੀ ਹੈਗੀ ਆ, ਫਿਰ ਵੀ ਪਹਿਲ ਦੇ ਆਧਾਰ ਦੇ ਉੱਪਰ ਉਹਦੀ ਮਦਦ ਕਰਨ ਦੇ ਲਈ ਅੱਗੇ ਵੱਧ ਕੇ ਆਉਂਦੇ ਨੇ। ਧੰਨ ਹੈ ਤੇ ਮਹਾਨ ਹੈ ਇਹ ਲੋਕ ਦੇਸ਼। ਅੱਜ ਯਾਤਰਾ ਆਰੰਭ ਹੋਣੀ ਹੈ, ਯਾਤਰਾ ਦੇ ਚਾਲੇ ਪਾਉਣ ਦੇ ਲਈ
ਸ੍ਰੀ ਵਾਹਿਗੁਰੂ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ। ਜਾ ਕੀ ਪ੍ਰਭ ਆਗੇ ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਕ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੇਨ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਇ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਕਾ ਨਾਮ ਲੱਗਿਆ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਸਿੰਘਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੇ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੇ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੇ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੇ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਨਾਮ ਦਾਨ, ਦਾਨਾ ਕੈ ਸਰਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੇ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਤੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਣ ਨੇ, ਤਾਣਿਆਂ ਦੇ ਤਾਣ ਨੇ, ਓਟਿਆਂ ਦੀ ਓਟ ਨੇ, ਆਸਰਿਆਂ ਦੇ ਆਸਰੇ। ਧੰਨ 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 ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ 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 ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਸਤਿਗੁਰੂ ਜੀ, ਆਪ ਜੀ ਦੇ ਮਹਾਂਵਾਕ ਹਨ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਦੇ ਮਹਾਵਾਕਾਂ ਅਨੁਸਾਰ ਆਪ ਜੀ ਨੇ ਕਿਰਪਾ ਕੀਤੀ ਹੈ। ਨਗਰ ਮੱਲਪੁਰ ਅੜਕਾਂ ਦੀਆਂ ਸਰਬੱਤ ਸੰਗਤਾਂ ਨੂੰ ਆਪ ਜੀ ਨੇ ਉੱਦਮ ਉਪਰਾਲੇ ਬਖਸ਼ਿਸ਼ ਕੀਤੇ ਹਨ। ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਯਾਤਰਾ ਟਰੈਕਟਰ ਟਰਾਲੀ ਤੇ ਬਖਸ਼ਿਸ਼ ਕੀਤੀ ਹੈ। ਪਾਤਸ਼ਾਹ ਕਿਰਪਾ ਕਰਨੀ, ਮਿਹਰਤਾ ਕਰਨੀ, ਆਪ ਜੀ ਨੇ ਆਪਣੀਆਂ ਸੰਗਤਾਂ ਦੀ ਅੰਗ ਸੰਗ ਸਹਾਈ ਹੋ ਕਰਕੇ ਸਹਾਇਤਾ ਕਰਨੀ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਮਸ਼ੀਨਰੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਰਸਤੇ ਪੈਂਡੇ ਦੇ ਵਿੱਚ ਸ਼ਹੀਦੀ ਪਹਿਰੇ ਲਾ ਕੇ ਰੱਖਣੇ, ਆਪਣੇ ਸੇਵਕਾਂ ਦੀ ਹਰ ਪ੍ਰਕਾਰ ਦੇ ਨਾਲ ਸਹਾਇਤਾ ਕਰਨੀ, ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਪਾਤਸ਼ਾਹ ਇਸ ਵੇਲੇ ਸੰਗਤਾਂ ਵੱਲੋਂ ਬਿਲਕੁਲ ਤਿਆਰੀ ਹੈ। ਹੁਕਮਨਾਮੇ ਸਾਹਿਬ ਬਖਸ਼ਿਸ਼ ਕਰਕੇ ਸੰਗਤਾਂ ਨੂੰ ਆਗਿਆ ਬਖਸ਼ਿਸ਼ ਕਰੋ। ਸਤਿਗੁਰੂ ਜੀ, ਸਾਡੇ ਕੋਲੋਂ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਉਹਦੀ ਮਾਫੀ ਬਖਸ਼ਿਸ਼ ਕਰਕੇ ਆਪ ਜੀ ਨੇ ਆ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰਕੇ ਨਿਹਾਲ ਕਰਨਾ ਜੀ। ਇਸ ਵੇਲੇ ਕਰੋ ਕਿਰਪਾ, ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੀ ਸੰਗਤ ਸਾਰੇ ਇਕੱਠੇ ਛੱਡ ਦਿਓ ਇੱਧਰ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਹਰਿ ਆਪਣੇ ਚਿਹਰੇ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਆਪਣਾ ਗੁਰੂ ਧਿਆਏ, ਮਿਲ ਕੁਸਲ ਸੇਤੀ ਘਰ ਆਏ। ਆਪਣਾ ਗੁਰੂ ਧਿਆਏ, ਮਿਲ ਕੁਸਲ ਸੇਤੀ ਘਰ ਆਏ, ਨਾਮੈ ਕੀ ਵਡਿਆਏ, ਤਿਸ ਕੀਮਤ ਕਹਿਣ ਨਾ ਜਾਏ। ਸੰਤੋ ਹਰ ਹਰ ਹਰਿ ਆਰਾਧੋ, ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਰਹਾਉ। ਪ੍ਰੇਮ ਭਗਤ ਪ੍ਰਭ ਲਾਗੇ, ਸੋ ਪਾਏ ਜਿਸ ਵਡ ਭਾਗੇ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਫਲ ਪਾਇਆ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਹਿਸਾਬ ਨਾਲ ਬੰਨੀ, ਪੈਰਾਂ ਨੂੰ ਨਾ ਲੱਗੇ, ਪੈਰਾਂ ਨੂੰ ਨਾ ਲੱਗੇ। ਜਾਂ ਮੈਂ ਕਹਿੰਦਾ ਮੋਹਰੇ ਇੱਥੇ ਏਅਰ ਕਲੀਨਰ ਤੇ ਜਾਂ ਇੱਥੇ ਬੰਨ ਦਿੰਦਾ।
ਪਿੰਡ ਮੱਲਪੁਰ ਅੜਕਾਂ ਤੋਂ ਜਥਾ ਰਵਾਨਾ, ਯਾਤਰਾ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਜੀ ਨੂੰ ਚਾਲੇ ਪਾ ਰਹੀ ਹੈ। ਪਿੰਡ ਮੱਲਪੁਰ ਅੜਕਾਂ ਤੋਂ ਯਾਤਰਾ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਦੇ ਲਈ ਚਾਲੇ ਪਾ ਰਹੀ ਹੈ। ਟਰਾਲੀ ਦੇ ਉੱਪਰ ਪੂਰੀਆਂ ਰਸਦਾਂ ਸੰਗਤਾਂ ਦੇ ਵਾਸਤੇ ਲੱਦੀਆਂ ਹੋਈਆਂ, ਬਾਖੂਬੀ ਤਰੀਕੇ ਦੇ ਨਾਲ ਸੰਗਤਾਂ ਚਾਲੇ ਪਾ ਰਹੀਆਂ ਨੇ। ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਨੂੰ ਸੰਗਤਾਂ ਦੀ ਟਰਾਲੀ ਮੱਲਪੁਰ ਅੜਕਾਂ ਤੋਂ ਰਵਾਨਾ ਹੋ ਗਈ ਹੈ। ਮੱਲਪੁਰ ਅੜਕਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਨੂੰ ਚਾਲੇ ਪਾ ਲਏ ਨੇ ਸੰਗਤਾਂ ਨੇ। ਮੱਲਪੁਰ ਅੜਕਾਂ ਤੋਂ ਟਰਾਲੀ ਰਵਾਨਾ ਹੋ ਗਈ ਆ। ਸੇਵਕ ਨੂੰ ਕਰੋ ਸਬਸਕ੍ਰਾਈਬ, JAGTAR SINGH JABBOWAL ਨੂੰ ਦਿਓ ਇਜਾਜ਼ਤ। 9465013313 ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਜਿੰਨੇ।